ਹਾਂਜੀ ਬੱਚੋ, ਡੇਲੀ ਦੀ ਤਰ੍ਹਾਂ ਅੱਜ ਫੇਰ ਤੁਹਾਨੂੰ ਮੈਥਸ ਦੇ oral question ਪੁੱਛੂੰਗੀ ਮੈਂ ਤੇ ਤੁਸੀਂ ਉਹਨਾਂ ਦੇ ਜਵਾਬ ਦੇਣੇ ਨੇ। ਰੈਡੀ ਹੋ? ਓਕੇ, ਚਲੋ।
ਖੁਸ਼ਦੀਪ ਨੇ ਛੇ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਕੂਲਰ ਬਾਰਾਂ ਮਹੀਨੇ ਦੀਆਂ ਕਿਸ਼ਤਾਂ ਉੱਪਰ ਖਰੀਦਿਆ। ਦੱਸੋ, ਖੁਸ਼ਦੀਪ ਨੂੰ ਹਰ ਮਹੀਨੇ ਕਿੰਨੇ ਰੁਪਏ ਕਿਸ਼ਤ ਭਰਨੀ ਪਵੇਗੀ?
ਖੁਸ਼ਦੀਪ ਨੇ ਅੱਠ ਹਜ਼ਾਰ ਅੱਠ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਕੂਲਰ ਬਾਰਾਂ ਮਹੀਨਿਆਂ ਦੀ ਕਿਸ਼ਤ ਉੱਪਰ ਖਰੀਦਿਆ। ਅੱਠ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਕੂਲਰ ਖਰੀਦਿਆ ਹੈ, ਪਰ ਉਹਨੇ ਪੈਸੇ ਦੇਣੇ ਨੇ ਇਹ ਬਾਰਾਂ ਵਾਰੀ ਦੇ ਵਿੱਚ। ਸਮਝ ਆ ਰਹੀ ਹੈ? ਤਾਂ ਤੁਸੀਂ ਦੱਸਣੀ ਕਿ ਹਰ ਮਹੀਨੇ ਉਹਦੀ ਕਿੰਨੀ ਕਿਸ਼ਤ ਬਣੂਗੀ। ਉਹ ਕੁੱਲ ਕਿੰਨੇ ਰੁਪਏ ਦਾ? ਅੱਠ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਕੂਲਰ ਆ ਉਹ। ਕਿਸ਼ਤ ਕਿੰਨੀ ਬਣੀ ਹੈ, ਇਹ ਤੁਸੀਂ ਦੱਸਣਾ ਹੈ। ਬਾਰਾਂ ਵਾਰੀ ਦੇ ਵਿੱਚ ਪੈਸੇ ਦੇਣੇ ਨੇ ਉਹਨੇ ਇਹ ਪੈਸੇ। ਕਰ ਲਿਆ ਤੁਸੀਂ? ਦੱਸੋ। ਨਹੀਂ, ਕੱਢੋ। ਅੱਠ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਕੂਲਰ ਹੈ। ਬੂਟੇ ਖੜਾ ਹੋ।
ਇੱਕ ਹਜ਼ਾਰ ਛੇ ਸੌ ਪੰਜਾਹ। ਨਹੀਂ।
ਦੁਬਾਰਾ ਦੇਖੋ, ਕੂਲਰ ਅੱਠ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਹੈ। ਸਮਝ ਆ ਰਹੀ ਹੈ? ਹਾਂਜੀ।
ਸੱਤ ਸੌ ਦਸ ਜੀ। ਹਾਂਜੀ।
ਕਿੰਨੇ ਦਾ? ਪਰ ਤੁਸੀਂ ਫਾਸਟ ਕਿਉਂ ਨਹੀਂ ਕਰਦੇ ਹੈਗੇ ਇਹ ਕੰਮ? ਇੰਨਾ ਟਾਈਮ ਕਿਉਂ ਲੱਗ ਜਾਂਦਾ ਹੈ?
ਹੌਲੀ ਚਲਾਉਂਦੇ
ਕਿੰਨਾ ਟਾਈਮ ਦੇਖੋ, ਕਿੰਨਾ ਟਾਈਮ ਲੰਘਾਤਾ, ਪਰ ਕਰਿਆ ਇੱਕ ਬੱਚੇ ਨੇ ਸੋਲਵ ਸੀ, ਬਾਕੀਆਂ ਨੇ ਗਲਤੀ ਕਰਿਆ ਸੀਗਾ ਔਰ ਔਰ ਉਸ ਤੋਂ ਇਲਾਵਾ ਬਾਕੀਆਂ ਨੇ ਕਰਿਆ ਹੀ ਨਹੀਂ। ਕੂਲਰ ਅੱਠ ਹਜ਼ਾਰ ਪੰਜ ਸੌ ਵੀਹ ਦਾ ਸੀ, ਅੱਠ ਹਜ਼ਾਰ ਪੰਜ ਸੌ ਵੀਹ ਨੂੰ ਬਾਰਾਂ ਨਾਲ ਭਾਗ ਕਰੀ ਸੀ। ਹਾਂ, ਐਵੇਂ ਹੀ ਕਰਿਆ ਨਾ?
ਹਾਂਜੀ।
ਤਾਂ ਤੁਹਾਡੀ ਇੱਕ ਦਿਨ ਵੀ ਇੱਕ ਮਹੀਨੇ ਦੇ ਕਿੰਨੇ ਰੁਪਏ ਅਦਾ ਕਰਨੇ ਨੇ, ਉਹ ਚੀਜ਼ ਨਿਕਲ ਆਊਗੀ। ਹਾਂਜੀ, ਨੈਕਸਟ ਕੁਐਸਚਨ।
ਇੱਕ ਜਹਾਜ਼ ਵਿੱਚ ਪਚਾਸੀ ਸਵਾਰੀਆਂ ਬੈਠ ਸਕਦੀਆਂ ਹਨ। ਅਜਿਹੇ ਵੀਹ ਜਹਾਜ਼ਾਂ ਵਿੱਚ ਕਿੰਨੀਆਂ ਸਵਾਰੀਆਂ ਬੈਠ ਸਕਦੀਆਂ ਹਨ?
ਇੱਕ ਜਹਾਜ਼ ਵਿੱਚ ਪਚਾਸੀ ਸਵਾਰੀਆਂ, ਪਚਾਸੀ ਸਵਾਰੀਆਂ ਬੈਠ ਸਕਦੀਆਂ ਹਨ।
ਵੀਹ ਜਹਾਜ਼ਾਂ ਵਿੱਚ
ਤਾਂ ਅਜਿਹੇ ਵੀਹ ਜਹਾਜ਼ਾਂ ਵਿੱਚ ਕਿੰਨੀਆਂ ਸਵਾਰੀਆਂ ਆਪਾਂ ਬਿਠਾ ਸਕਦੇ ਹਾਂ, ਬੈਠ ਸਕਦੀਆਂ ਹਨ? ਹਾਂਜੀ।
ਇੱਕ ਸੌ ਪੰਜ। ਹਾਂਜੀ।
ਦੁਬਾਰਾ ਕੱਢੋ, ਸੋਲਵ ਕਰੋ ਸਹੀ ਤਰੀਕੇ ਨਾਲ ਇਹਨੂੰ। ਇੱਕ ਜਹਾਜ਼ ਵਿੱਚ ਪਚਾਸੀ ਸਵਾਰੀਆਂ ਬੈਠ ਸਕਦੀਆਂ ਹਨ। ਹਾਂਜੀ ਜਸਪ੍ਰੀਤ।
ਅੱਠ ਸੌ ਪੰਜਾਹ।
ਇੱਕ ਜਹਾਜ਼ ਵਿੱਚ ਅੱਠ ਪਚਾਸੀ ਸਵਾਰੀਆਂ ਬੈਠ ਸਕਦੀਆਂ ਹਨ। ਅਜਿਹੇ ਕਿੰਨੇ ਜਹਾਜ਼ ਸੀਗੇ? ਵੀਹ। ਤਾਂ ਵੀਹ ਜਹਾਜ਼ਾਂ ਵਿੱਚ ਕਿੰਨੀਆਂ ਬੈਠ ਸਕਦੀਆਂ ਹਨ?
ਇੱਧਰ।
ਅਸ਼ਮਨ।
ਇੱਕ ਹਜ਼ਾਰ ਪੰਜ ਸੌ ਪਚਾਸੀ।
ਆਕਾਸ਼, ਸੁਮਨ,
Two hundred forty five.
ਮਣੀ, ਕਿਰਨ,
ਇੱਕ ਹਜ਼ਾਰ ਸੱਤ ਸੌ।
ਤੂੰ ਦੱਸ ਵੀ।
ਇੱਕ ਹਜ਼ਾਰ ਸੱਤ ਸੌ ਜੀ।
Very good. ਕਿੰਨਾ ਆਨਸਰ ਹੈ ਇਹਦਾ? ਸਤਾਰਾਂ ਸੌ ਵੀ ਕਹਿ ਦਿੰਨੇ ਆਪਾਂ ਇਹਨੂੰ। ਇੱਕ ਨਾ ਕਦੇ ਵੀ ਕਨਫਿਊਜ਼ ਨਾ ਹੋਇਆ ਕਰੋ, ਭਾਵੇਂ ਮੈंने ਸਤਾਰਾਂ ਸੌ ਕਹਿਤਾ, ਇੱਕ ਹਜ਼ਾਰ ਸੱਤ ਸੌ ਕਹਿਤਾ, ਗੱਲ ਤਾਂ ਉਹੀ ਹੋਈ ਹੈ। ਤੁਸੀਂ ਸਤਾਰਾਂ ਸੌ ਲਿਖੋਗੇ ਤਾਂ ਵੀ ਸੇਮ ਉਹੀ ਹੋਊਗਾ, ਇੱਕ ਹਜ਼ਾਰ ਸੱਤ ਸੌ ਲਿਖੋਗੇ ਤਾਂ ਵੀ ਸੇਮ। ਤੁਸੀਂ ਐਂ ਕਿਉਂ ਦੇਖਦੇ ਹੋ ਜਿਵੇਂ ਬਾਹਰ ਤੁਹਾਨੂੰ ਕਿਸੇ ਨੇ ਕਹਿਤਾ ਵੀ ਇੰਨਾ ਅਠਾਰਾਂ ਸੌ ਪੰਜਾਹ ਈਸਵੀ, ਠੀਕ ਹੈ, ਸਤਾਰਾਂ ਸੌ ਈਸਵੀ, ਅਠਾਰਾਂ ਸੌ ਇਕਾਨਵੇਂ, ਹਾਂ, ਤਾਂ ਤੁਸੀਂ ਦੇਖਦੇ ਹੋ ਵੀ ਇਹ ਕਿਵੇਂ ਬੋਲਤਾ। ਇੱਕ ਹਜ਼ਾਰ ਅੱਠ ਸੌ ਇਕਾਨਵੇਂ ਵੀ ਉਹੀ ਹੁੰਦਾ ਹੈ, ਅਠਾਰਾਂ ਸੌ ਇਕਾਨਵੇਂ ਵੀ ਉਹੀ ਹੁੰਦਾ। ਸਮਝ ਆ ਰਹੀ ਆਨਸਰ? ਹਾਂਜੀ, ਇਹਦੇ ਵਿੱਚ ਕੀ ਹੋਇਆ ਸੀ?
ਗੁਣਾ।
ਗੁਣਾ। Very good. Next.
ਇੱਕ ਕਿਲੋ ਦੁੱਧ ਦਾ ਮੁੱਲ ਚਾਲੀ ਰੁਪਏ ਹੈ ਤਾਂ ਤਾਂ ਚਾਲੀ ਕਿਲੋ ਦੁੱਧ ਦਾ ਮੁੱਲ ਕਿੰਨਾ ਹੋਵੇਗਾ?
ਚੱਲ ਪਹਿਲਾਂ ਕੋਈ ਨਾ ਇਹ ਬੋਲ। ਇੱਕ ਕਿਲੋ ਦੁੱਧ ਦਾ ਮੁੱਲ ਚਾਲੀ ਰੁਪਏ ਹੈ, ਤਾਂ ਚਾਲੀ ਕਿਲੋ ਦੁੱਧ ਦਾ ਮੁੱਲ ਕਿੰਨਾ ਹੋਵੇਗਾ? ਬਾਕੀ ਵੀ ਕੱਢੋ ਜਲਦੀ। ਇੱਕ ਕਿਲੋ ਦੁੱਧ ਦਾ ਮੁੱਲ ਚਾਲੀ ਰੁਪਏ ਹੈ, ਤਾਂ ਚਾਲੀ ਕਿਲੋ ਦੁੱਧ ਦਾ ਮੁੱਲ ਕਿੰਨਾ ਹੋਵੇਗਾ? ਜਿਹੜੇ ਬੱਚਿਆਂ ਨੇ ਸੋਲਵ ਕਰ ਲਏ ਨਾ ਬੇਟਾ, ਉਹ ਦੁਬਾਰਾ ਰੀਚੈਕਿੰਗ ਕਰੋ ਆਪਣੇ ਸਵਾਲ ਦੀ। ਦੇਖੋ ਤੁਸੀਂ ਗਲਤ ਕੱਢ ਲੈਂਦੇ ਹੋ, ਜੇ ਗਲਤ ਦਾ ਜਵਾਬ ਦੇ ਤਾਂ ਦੂਜੀ ਟੀਮ ਦੀ ਟਰਨ ਹੋ ਜੂਗੀ, ਫਿਰ ਦੇਖ ਲਿਓ। ਹਾਂਜੀ ਰਣਬੀਰ।
ਚੁਰਾਸੀ।
ਹਾਂਜੀ ਸੁਮਨ।
ਇੱਕ ਸੌ ਸੱਠ।
ਕਿਰਨ।
ਸੋਲਾਂ ਸੌ। ਹਾਂਜੀ।
ਕਿੰਨਾ? ਹੁਣ ਇਹਨਾਂ ਨੂੰ ਇਹ ਦੱਸੋ, ਇਹ ਦੱਸੋ ਕਿ ਕਰਿਆ ਕੀ ਹੈ ਤੁਸੀਂ ਇਹਦੇ ਵਿੱਚ?
ਸੋਲਾਂ ਸੌ। ਇੱਕ ਜ਼ੀਰੋ ਲਾਉਣੀ ਭੁੱਲ ਗਈ ਜੀ। ਗੁਣਾ
ਹਾਂ, ਚਾਲੀ ਨੂੰ ਚਾਲੀ ਨਾਲ।
ਗੁਣਾ।
ਅੱਛਾ ਇਹ ਦੱਸੋ,
ਮੈਡਮ ਜੀ, ਇੱਕ ਜ਼ੀਰੋ ਲਾਉਣੀ ਭੁੱਲ ਗਈ।
ਇਹ ਦੱਸੋ ਕਿ ਜਦੋਂ ਚਾਲੀ ਨੂੰ ਚਾਲੀ ਨਾਲ ਗੁਣਾ ਕਰੀਏ, ਸਿਰਫ ਹੱਥ ਖੜਾ ਕਰਿਓ, ਉਹ ਇਹ ਕੈਰੀ ਦੂ ਗੁਣਾ ਸੀ ਜਾਂ ਦੂਰੀ ਗੁਣਾ ਸੀ?
ਕੈਰੀ ਜੀ। ਕੈਰੀ।
ਇਹ ਕੈਰੀ ਕਿੱਥੋਂ ਸੀ?
ਕੈਰੀ ਜੀ। ਸਾਨੂੰ ਕੈਰੀ ਲੱਗਦੀ ਹੈ ਜੀ।
ਦੂਰੀ ਗੁਣਾ ਸੀ ਉਹ ਤਾਂ।
ਚੌਕਮ ਚੌਕਮ ਸੋਲਾਂ ਹੀ, ਪਿੱਛੇ ਦੋ ਜ਼ੀਰੋ ਲਾ ਦੇ।
ਹਾਂ, ਉਹ ਦੂਰੀ ਗੁਣਾ ਸੀ ਉਹ।
ਦੂਰੀ।
ਜਦੋਂ ਦੂਰੀ ਗੁਣਾ ਨਹੀਂ ਕਰੀ ਨਾ, ਤਾਂ ਹੀ ਤੇਰੀ ਗਲਤੀ ਹੋ ਗਈ ਕੁੜੀਏ।
ਸਾਡੇ ਕਿਤੇ ਨਾਲ ਲਾ ਦੇ।
ਹਾਂਜੀ, ਨੈਕਸਟ ਪ੍ਰਸ਼ਨ ਸੁਣੋ ਹੁਣ। ਕਹਿੰਦੇ ਇੱਕ ਕਿਲੋ ਪਿਆਜ਼ ਦਾ ਮੁੱਲ ਬਾਰਾਂ ਰੁਪਏ ਹੈ, ਤਾਂ ਪੰਦਰਾਂ ਕਿਲੋ ਪਿਆਜ਼ ਦਾ ਮੁੱਲ ਕਿੰਨਾ ਹੋਵੇਗਾ? ਇੱਕ ਕਿਲੋ ਪਿਆਜ਼ ਦਾ ਮੁੱਲ ਬਾਰਾਂ ਰੁਪਏ ਹੈ, ਤਾਂ ਪੰਦਰਾਂ ਕਿਲੋ ਪਿਆਜ਼ ਦਾ ਮੁੱਲ ਕਿੰਨਾ ਹੋਵੇਗਾ?
ਇੱਕ ਕਿਲੋ ਦਾ ਕਿੰਨਾ?
ਬਾਰਾਂ ਰੁਪਏ। ਤਾਂ ਪੰਦਰਾਂ ਕਿਲੋ ਪਿਆਜ਼ ਦਾ ਮੁੱਲ ਕਿੰਨਾ ਹੋਵੇਗਾ? ਹਾਂਜੀ, ਲਵਪ੍ਰੀਤ।
ਇੱਕ ਸੌ ਚਾਲੀ। ਹਾਂਜੀ।
ਕੀ ਕਰਿਆ ਸੀ ਤੈਨੇ? ਤੈਨੇ ਕੀ ਕਰਿਆ ਸੀ ਇਹਦੇ ਵਿੱਚ? ਕਿਹਨੂੰ ਕਿਹਦੇ ਨਾਲ ਕਰੀ ਬੇਟਾ? ਦੇਖ ਜਲਦੀ, ਦੇਖ ਕੇ ਦੱਸ।
ਬਾਰਾਂ
ਹਾਂ, ਦੁਬਾਰਾ ਦੇਖ ਵੀ ਕਿਵੇਂ ਕਰੀ ਉਹ ਗੁਣਾ ਤੇ ਗਲਤੀ ਹੋ ਗਈ। ਤੈਨੂੰ ਆਂਦੀ ਤਾਂ ਹੈ ਗੁਣਾ ਨਾਲੇ, ਕਿੱਥੇ ਗਲਤੀ ਕਰ ਗਈ ਫਿਰ? ਹਾਂਜੀ, ਅਰਸ਼ੀ।
ਇੱਕ ਸੌ ਅੱਸੀ। ਹਾਂਜੀ ਹਾਂਜੀ।
ਸਹੀ ਹੈ, ਦੇਖ ਲਓ।
ਹਾਂਜੀ।
ਤੁਹਾਡਾ ਕਿੰਨਾ ਆਇਆ ਸੀ ਕਾਸ਼?
ਇੱਕ ਸੌ ਅੱਸੀ।
ਪੱਕੀ ਗੱਲ ਹੈ?
ਸਾਡਾ ਵੀ ਇੱਕ ਸੌ ਅੱਸੀ ਆਇਆ ਸੀ।
ਓਕੇ, ਫਿਰ ਹੱਥ ਲੇਟ ਖੜਾ ਕਰ ਦਿਓ।
ਠੀਕ ਆ ਜੀ।
ਚਲੋ, ਲਾਤਾ ਇਹਨਾਂ ਦਾ ਨੰਬਰ। ਹਾਂਜੀ, ਨੈਕਸਟ ਪ੍ਰਸ਼ਨ ਦੇਖੋ ਹੁਣ। ਇੱਕ ਮਾਲਾ ਬਣਾਉਣ ਲਈ ਇੱਕ ਮਾਲਾ ਬਣਾਉਣ ਲਈ ਤੇਤੀ ਮੋਤੀਆਂ ਦੀ ਲੋੜ ਹੈ। ਕਿੰਨੇ ਮੋਤੀਆਂ ਦੀ? ਤੇਤੀ ਮੋਤੀਆਂ ਦੀ ਲੋੜ ਹੈ। ਜੇਕਰ ਨੌ ਮਾਲਾ ਬਣਾਉਣੀਆਂ ਹਨ ਤਾਂ ਕਿੰਨੇ ਮੋਤੀਆਂ ਦੀ ਲੋੜ ਪਵੇਗੀ? ਇੱਕ ਮਾਲਾ ਬਣਾਉਣ ਲਈ ਤੇਤੀ ਮੋਤੀਆਂ ਦੀ ਲੋੜ ਹੈ।
ਆ ਕੀ ਹੈ?
ਤੇਤੀ ਮੋਤੀਆਂ ਦੀ ਲੋੜ ਹੈ। ਸੱਤ ਤਾਂ ਕਿੰਨੇ ਮੋਤੀਆਂ ਦੀ ਲੋੜ ਪਊਗੀ ਜਦੋਂ ਆਪਾਂ ਨੇ ਨੌ ਮਾਲਾ ਬਣਾਉਣੀਆਂ ਨੇ? ਜਿਹੜਾ ਵੀ ਗੁਣਾ, ਭਾਗ, ਜੋੜ, ਘਟਾਓ ਧਿਆਨ ਨਾਲ ਕਰਿਓ। ਇੰਨਾ ਟਾਈਮ ਕਿਉਂ ਲੱਗ ਰਿਹਾ ਹੈ ਜੇ ਸੌਖੇ ਸਵਾਲ ਦੇ ਲਈ? ਇੱਕ ਮਾਲਾ ਲਈ ਤੇਤੀ ਮੋਤੀਆਂ ਦੀ ਲੋੜ ਹੈ ਤੇ ਮਾਲਾ ਨੌ ਬਣਾਉਣੀਆਂ ਨੇ। ਹੁਣ ਤੁਸੀਂ ਮੋਤੀਆਂ ਦੀ ਗਿਣਤੀ ਕੱਢਣੀ ਹੈ। ਇੱਕ ਧਿਆਨ ਇਹ ਵੀ ਦਿਆ ਕਰੋ ਵੀ ਮੈਂ ਇੱਕ ਚੀਜ਼, ਦੋਵੇਂ ਚੀਜ਼ਾਂ ਸੇਮ ਨਹੀਂ ਦੱਸਦੀ ਹੈਗੀ ਤੁਹਾਨੂੰ। ਇੱਕ ਮਾਲਾ ਦੱਸ ਦੱਸਤੀ, ਇੱਕ ਮੋਤੀ ਦੱਸਤੇ ਦੱਸਤੇ ਨਾ ਦੋ ਚੀਜ਼ਾਂ। ਇਹ ਧਿਆਨ ਦਿਆ ਕਰੋ ਕੱਢਣੀ ਕੀ ਚੀਜ਼ ਹੈ। ਸਮਝ ਗਏ? ਹਾਂ, ਮੋਤੀ ਕੱਢਣੇ ਨੇ। ਨੌ ਮਾਲਾ ਦੇ ਲਈ ਮੋਤੀ ਕੱਢਣੇ ਨੇ। ਇਹ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਨੇ। ਜਦੋਂ ਤੁਸੀਂ ਆਨਸਰ ਲਿਖੋਗੇ ਨਾ ਵੀ, ਤਾਂ ਉਹਦੇ ਪਿੱਛੇ ਫਿਰ ਮੋਤੀ ਲਿਖਣੇ ਹੋਣਗੇ ਉਹ ਵੀ ਇੰਨੇ ਮੋਤੀ ਨਿਕਲੇ ਨੇ। ਹਾਂਜੀ, ਕਿਹੜੀ ਟੀਮ ਸੀ ਪਹਿਲਾਂ? ਹਾਂਜੀ, ਕਿਰਨ ਹੋਰਾਂ ਦੀ ਟੀਮ ਨੇ ਪਹਿਲਾਂ ਹੱਥ ਖੜੇ ਕਰਿਆ। ਹਨੀ।
ਦੋ ਸੌ ਹਾਂਜੀ। ਹਾਂਜੀ।
ਸਹੀ ਜਵਾਬ ਸੀ।
ਹਾਂਜੀ।
ਗੁਰਨੂਰ, ਤੇਰਾ ਨਹੀਂ ਨਿਕਲਿਆ, ਤੇਰਾ ਵੀ ਨਹੀਂ ਨਿਕਲਿਆ।
ਸਾਡਾ
ਨਿਕਲਿਆ ਤਾਂ ਨਹੀਂ? ਕਿਉਂ?
ਸਾਡਾ ਨਿਕਲਿਆ
ਨੌ ਦਾ ਪਹਾੜਾ ਨਹੀਂ ਆਇਆ ਤੈਨੂੰ?
ਆਉਣਾ ਤਾਂ ਹੈਗਾ ਤੀ ਸਾਡਾ ਵੀ ਸਾਡਾ ਨਿਕਲਿਆ ਜੀ।
ਕਮਲ, ਤੁਸੀਂ ਕੀ ਕਰੀ ਜਾ ਰਹੇ ਸੀ? ਉਹਨੂੰ ਭਾਗ ਕਰੀ ਗਏ। ਤੇਤੀ ਨੂੰ ਨੌ ਨਾਲ ਗੁਣਾ ਕਰਨੀ ਸੀ ਤਾਂ ਮਾਲਾਵਾਂ ਦੇ ਮੋਤੀ ਨਿਕਲਦੇ, ਦੋ ਸੌ ਸਤਾਨਵੇਂ ਮੋਤੀ।
ਸਾਡਾ ਵੀ ਇੰਨਾ।
ਸਮਝ ਗਏ? ਦੋ ਸੌ ਸਤਾਨਵੇਂ ਮੋਤੀ। ਹਾਂਜੀ, ਨੈਕਸਟ ਪ੍ਰਸ਼ਨ ਦੇਖੋ। ਕਹਿੰਦੇ, ਅੱਛਾ, ਇਹ ਕੁਐਸਚਨ ਸੇਮ ਹੈ। ਅੱਛਾ, ਇੱਕ ਫਰਸ਼ ਇੱਕ ਫਰਸ਼ ਲਗਾਉਣ ਲਈ ਚਾਰ ਸੌ ਪੰਜਾਹ ਇੱਟਾਂ ਦੀ ਲੋੜ ਹੈ। ਕਿੰਨੀ ਇੱਟਾਂ ਦੀ? ਚਾਰ ਸੌ ਪੰਜਾਹ ਇੱਟਾਂ ਦੀ ਲੋੜ ਹੈ। ਮੇਰੇ ਕੋਲ ਤਿੰਨ ਸੌ ਅਠਵੰਜਾ ਇੱਟਾਂ ਘਰ ਵਿੱਚ ਪਹਿਲਾਂ ਤੋਂ ਪਈਆਂ ਹਨ।
ਅਠਵੰਜਾ ਨਹੀਂ।
ਤਿੰਨ ਸੌ ਅਠਵੰਜਾ, ਤਿੰਨ ਸੌ ਅਠਵੰਜਾ। ਚਾਰ ਸੌ ਪੰਜਾਹ ਇੱਟਾਂ ਦੀ ਲੋੜ ਹੈ, ਮੇਰੇ ਕੋਲ ਤਿੰਨ ਸੌ ਅਠਵੰਜਾ ਇੱਟਾਂ, ਤਿੰਨ ਤਿੰਨ ਸੌ ਅਠਵੰਜਾ ਉਹ ਘਰ ਪਈਆਂ ਨੇ ਇੱਟਾਂ। ਮੈਨੂੰ ਕਿੰਨੀਆਂ ਇੱਟਾਂ ਦੀ ਲੋੜ ਪਵੇਗੀ? ਹੋਰ ਦੱਸੋ, ਕਿੰਨੀਆਂ ਇੱਟਾਂ ਦੀ ਲੋੜ ਪਵੇਗੀ? ਕੱਢ ਲਿਆ ਗੁਰਨੂਰ ਤੁਸੀਂ? ਕਿੰਨਾ ਬੇਟਾ?
ਸਾਨੂੰ ਪਤਾ ਜੀ। ਮੈਮ, ਕਿਵੇਂ ਬੋਲੇ?
ਮੈਂ ਇੱਟਾਂ ਦੀ ਲੋੜ ਹੈ ਫਰਸ਼ ਬਣਾਉਣ ਲਈ, ਚਾਰ ਸੌ ਪੰਜਾਹ ਇੱਟਾਂ ਦੀ ਲੋੜ ਹੈ। ਸਮਝ ਗਏ? ਕਿੰਨੀ ਇੱਟਾਂ ਦੀ ਲੋੜ ਹੈ? ਚਾਰ ਸੌ ਪੰਜਾਹ। ਪਰ ਪਹਿਲਾਂ ਹੀ ਘਰ ਪਈਆਂ ਨੇ ਤਿੰਨ ਸੌ ਅਠਵੰਜਾ, ਤਾਂ ਹੋਰ ਕਿੰਨੀਆਂ ਦੀ ਲੋੜ ਪਊਗੀ?
ਸਾਨੂੰ ਪਤਾ ਜੀ।
ਆਪਦਾ ਆਨਸਰ ਲੁਕੋ ਕੇ ਰੱਖਿਆ ਕਰੋ। ਪਹਿਲਾਂ ਜਿਹੜਾ ਬੱਚਾ ਨੇ ਹੱਥ ਖੜਿਆ ਕਰਿਆ ਹੋਇਆ ਸੀ, ਉਹਨੇ ਨੀਵਾਂ ਕਰ ਲਿਆ। ਹਾਂਜੀ, ਆਕਾਸ਼।
ਨਾ ਜੀ, ਨਾ ਜੀ।
ਬੁੱਟੇ, ਤੂੰ ਨਹੀਂ ਕੱਢਿਆ? ਕੱਢ ਜਲਦੀ। ਕਿੰਨਾ ਜਵਾਬ ਦਿਖਾ ਤੇਰਾ, ਬੋਲ।
ਸਾਡੇ
ਹੈ?
ਸਾਡੇ
ਹਾਂ, ਦੱਸ ਕਿੰਨਾ ਜਵਾਬ ਹੈ, ਖੜਾ ਹੋ।
ਅਠਾਸੀ। ਓਏ, ਗਲਤ ਆ।
ਅਠਾਸੀ।
ਇੱਧਰ ਆ ਗਿਆ ਜੀ।
ਕੀ ਕਰਿਆ ਸੀ? ਘਟਾਓ ਕਿ ਜੋੜ?
ਸਾਨੂੰ ਪਤਾ ਜੀ।
ਗਲਤ ਕਰ ਲਿਆ ਫਿਰ ਘਟਾਓ। ਦੇਖ ਦੁਬਾਰਾ ਕਿੱਥੇ ਗਲਤੀ। ਹਾਂਜੀ, ਇਹਨਾਂ ਦੀ ਟੀਮ ਆ ਗਈ। ਕਮਲ।
ਬਾਨਵੇਂ। ਹਾਂਜੀ।
ਕਿੰਨਾ ਆਨਸਰ ਹੈ?
ਬਾਨਵੇਂ ਜੀ।
ਹਾਂ, ਤੂੰ ਹੁਣ ਤੇਰੀ ਘਟਾ ਦੇ, ਕਿੱਥੇ ਗਲਤੀ ਹੈ।
ਸਾਡਾ
ਹਾਂ, ਤੁਹਾਡਾ ਸਹੀ ਹੈ, ਵੈਰੀ ਗੁੱਡ।
ਸਾਡਾ ਵੀ ਵਧੀਆ ਜੀ, ਬਾਨਵੇਂ ਆਇਆ ਜੀ।
ਚਲੋ ਇੱਕ ਸਵਾਲ ਹੋਰ, ਇੱਕ ਸਵਾਲ, ਲਾਸਟ ਸਵਾਲ ਦੇਖਦੇ ਹਾਂ।
ਹਾਂਜੀ।
ਇੱਕ ਰੇਲ ਗੱਡੀ ਵਿੱਚ ਸੱਤ ਸੌ ਸਵਾਰੀਆਂ ਹਨ। ਇੱਕ ਰੇਲ ਗੱਡੀ ਵਿੱਚ ਸੱਤ ਸੌ ਸਵਾਰੀਆਂ ਹਨ। ਹਟ ਜਾ। ਸੱਤ ਸੌ ਸਵਾਰੀਆਂ ਹਨ। ਅਗਲੇ ਸਟੇਸ਼ਨ ਤੇ ਤਿੰਨ ਸੌ ਉਣੱਤਰ ਸਵਾਰੀਆਂ ਹੋਰ ਚੜ ਗਈਆਂ। ਲਕੋ ਕੇ ਰੱਖ ਹਰਜੋਤ ਤੇਰਾ। ਤਿੰਨ ਸੌ ਉਣਹੱਤਰ, ਤਿੰਨ ਸੌ ਉਣਹੱਤਰ ਸਵਾਰੀਆਂ ਹੋਰ ਚੜ ਗਈਆਂ। ਤਾਂ ਤੁਸੀਂ ਦੱਸੋ ਕਿ ਹੁਣ ਕਿਲ- ਕੁੱਲ ਕਿੰਨੀਆਂ ਸਵਾਰੀਆਂ ਹੋ ਗਈਆਂ?
ਸਾਡਾ ਤੇ ਕਰਾਂਗੀ।
ਕੋਈ ਨਾ, ਹੋਰਾਂ ਨੂੰ ਵੀ ਕਰਨ ਦੋ ਖੜਾ। ਪਹਿਲਾਂ ਇਹਨਾਂ ਦਾ ਟੀਮ ਦਾ ਖੜਾ ਸੀ ਹੱਥ, ਏ ਟੀਮ ਦਾ। ਬਾਕੀ ਬੱਚੇ ਵੀ ਸਵਾਲ ਕੱਢੋ ਜਲਦੀ। ਪਹਿ- ਪਹਿਲਾਂ ਕਿੰਨੀਆਂ ਸਵਾਰੀਆਂ ਸੀ? ਸੱਤ ਸੌ। ਕਮਲ, ਸਮਝ ਆ ਰਹੀ ਹੈ? ਤੇ ਤਿੰਨ ਸੌ ਉਣੱਤਰ ਹੋਰ ਚੜ ਗਈਆਂ। ਕਮਲ, ਤਿੰਨ ਸੌ ਉਣੱਤਰ ਹੋਰ ਚੜ ਗਈਆਂ। ਤਾਂ ਤੁਸੀਂ ਇਹ ਦੱਸਣਾ ਹੈ ਕਿ ਸਵਾਰੀਆਂ, ਪਹਿਲਾਂ ਤਾਂ ਐਂ ਦੱਸੋ, ਵਧੀਆਂ ਨੇ ਕਿ ਘਟੀਆਂ ਨੇ? ਹਾਂ, ਪਹਿਲਾਂ ਸੱਤ ਸੌ ਸੀ, ਤਿੰਨ ਸੌ ਉਣੱਤਰ ਹੋਰ ਚੜ ਗਈਆਂ, ਤਾਂ ਸਵਾਰੀਆਂ ਆਪਣੀਆਂ ਵਧੀਆਂ ਨੇ, ਵੱਧ ਗਈਆਂ।
ਸਾਨੂੰ ਪਤਾ ਨਹੀਂ ਕਿੰਨੀਆਂ ਨੇ।
ਪਹਿਲਾਂ ਹਰਜੋਤ ਦੀ ਟੀਮ ਨੇ ਖੜਾ ਕਰਿਆ ਸੀ ਹੱਥ। ਸੁਮਨ, ਤੁਸੀਂ ਦੱਸੋ।
ਮੈਂ ਉਹ
ਇੰਗਲਿਸ਼ ਚ ਦੱਸ ਦਿਓ।
ਹਜ਼ਾਰ ਗਾਤਾ ਹਾਂਜੀ।
ਕਿੰਨਾ? ਓਹੋ, ਦੱਸਣ ਤਾਂ ਦੋ, ਕਿੰਨਾ ਬੋਲਿਆ ਉਹਨੇ?
ਹਜ਼ਾਰ ਜੀ।
ਹਜ਼ਾਰ। ਹਾਂਜੀ।
ਸੌਰੀ।
ਬੂਟੇ।
ਇੱਕ ਹਜ਼ਾਰ ਉਣੱਤਰ। ਹਾਂਜੀ, ਹਾਂਜੀ, ਹਾਂਜੀ।
ਕਿੰਨਾ?
ਇੱਕ ਹਜ਼ਾਰ ਉਣੱਤਰ ਜੀ।
ਹਾਂ, ਤੇ ਇਹਦਾ ਤਾਂ ਆਇਆ ਹੀ ਨਹੀਂ।
ਤੇਰੇ ਵੀ ਇੰਨਾ। ਸਾਢੇ ਚਾਰ ਜੀ।
ਨਹੀਂ ਆਇਆ।
ਆਇਆ ਜੀ।
ਕਿੰਨਾ ਆਇਆ?
ਉਹਨੇ ਨੇ ਇੱਕ ਹਜ਼ਾਰ ਨੌ ਪਾਤਾ ਜੀ। ਹਾਂਜੀ, ਸਾਢੇ ਤੇ ਇੱਕ ਹਜ਼ਾਰ ਨੌ ਪਾਇਆ।
ਹਾਂਜੀ, ਹੁਣ ਕਿਹੜੀ ਟੀਮ ਜਿੱਤੀ ਹੈ?
ਆ ਬੀ।
ਏ ਟੀਮ ਹਾਰ ਗਈ ਔਰ ਬੀ ਟੀਮ ਬੀ ਟੀਮ ਕਿਹੜੀ ਹੈ?
ਜਿੱਤ ਗਈ। ਅਸੀਂ ਜੀ।
ਹਾਂ, ਇਹ ਟੀਮ ਦੇ ਵਿੱਚੋਂ ਚਾ- ਚਾਰ ਕੁ ਬੱਚੇ ਵਧੀਆ ਜਵਾਬ ਦਿੰਦੇ ਨੇ, ਬਾਕੀ ਦਿੰਦੇ ਹੀ ਨਹੀਂ, ਬਾਕੀ ਕੱਢਦੇ ਹੀ ਨਹੀਂ।
ਸਾਡੇ ਸਾਰੇ
ਸਵਾਲ ਠੀਕ ਸੀ। ਅੱਗੇ ਤੋਂ ਮੇਰੀ ਗੱਲ ਸੁਣੋ, ਹਰ ਰੋਜ਼ ਮੈਂ ਬੱਚੇ ਇੱਕ ਟੀਮ ਦੇ ਬਦਲ ਦਿੰਨੀ ਆ। ਬਦਲਦੀ ਆ ਕਿ ਨਹੀਂ?
ਆਈ ਕਰਦੀ।
ਹਾਂ, ਤਾਂ ਇਹ ਨਹੀਂ ਹੈਗਾ ਵੀ ਕ- ਹਰ ਵਾਰ ਕੋਈ ਇੱਕ ਬੱਚਾ ਹੀ ਜਿਤਾਉਂਦਾ ਹੈ। ਸਾਰੀ ਟੀਮ, ਤੁਹਾਡੀ ਸਾਰੀ ਟੀਮ ਜਿਤਾਊਗੀ ਉਹ ਟੀਮ, ਮਤਲਬ ਆਪਣੇ ਤੁਹਾਡੀ ਟੀਮ ਨੂੰ। ਸਮਝ ਰਹੇ ਹੋ? ਕੱਲਾ ਇਹ ਨਹੀਂ ਕਿ ਇਧਰੋਂ ਕੱਲਾ ਹਰਜੋਤ ਦੇ ਦੇ ਆਨਸਰ ਜਾਂ ਸਹਿਜ ਦੇ ਦੇ, ਬਾਕੀ ਛੱਡ ਦੋ।